ਸੋ ਪਿਆਰਿਓ, ਕਹਿੰਦੇ ਨੇ ਕਿ ਬੁੱਲੇ ਸ਼ਾਹ ਜੀ ਦੇ ਮਨ ਉੱਤੇ ਆਪਣੇ ਮੁਰਸ਼ਿਦ ਦੇ ਪਿਆਰ ਦਾ ਐਨਾ ਗੂੜ੍ਹਾ ਰੰਗ ਚੜ੍ਹ ਗਿਆ, ਸੋ ਉਸ ਨੂੰ ਸਿਵਾਏ ਆਪਣੇ ਮੁਰਸ਼ਿਦ ਦੇ ਕਿਸੇ ਚੀਜ਼ ਦੀ ਸੁੱਧ ਬੁੱਧ ਨਾ ਰਹੀ। ਸੋ ਬੁੱਲੇ ਸ਼ਾਹ ਜੀ ਨੂੰ ਆਪਣੇ ਮੁਰਸ਼ਿਦ ਨਾਲ ਐਨਾ ਪਿਆਰ ਸੀ, ਸੋ ਉਹ ਔਰਤਾਂ ਵਾਲੇ ਕੱਪੜੇ ਪਾ ਕੇ ਵੀ ਨੱਚਣ ਲੱਗ ਪੈਂਦਾ ਸੀ। ਸੋ ਇੱਕ ਦਿਨ ਇੱਕ ਮੁਟਿਆਰ ਆਪਣੇ ਸਿਰ ਦੇ ਵਾਲਾਂ ਨੂੰ ਸਵਾਰਦੀ ਅਤੇ ਗੁੰਦਾਉਂਦੀ ਏ ਅਤੇ ਆਪਣੇ ਮਾਹੀ ਨੂੰ ਸੁੰਦਰ ਬਣ ਕੇ ਦਿਖਾਉਂਦੀ ਏ। ਸੋ ਇਹ ਦੇਖ ਕੇ ਬੁੱਲੇ ਸ਼ਾਹ ਜੀ ਦੇ ਮਨ ਵਿੱਚ ਅਜਬ ਹੁਲਾਰਾ ਵੱਜਾ। ਸੋ ਉਹ ਵੀ ਉਸ ਮੁਟਿਆਰ ਵਾਂਗ ਆਪਣੇ ਸਿਰ ਦੇ ਵਾਲਾਂ ਨੂੰ ਗੁੰਦਵਾ ਕੇ ਆਪਣੇ ਮੁਰਸ਼ਿਦ ਦੇ ਡੇਰੇ ਵੱਲ ਨੂੰ ਤੁਰ ਪਿਆ ਕਿ ਮੈਂ ਆਪਣੇ ਮੁਰਸ਼ਿਦ ਨੂੰ ਮਿਲ ਲਵਾਂ। ਸੋ ਬੁੱਲੇ ਸ਼ਾਹ ਜੀ ਨੂੰ ਆਪਣੇ ਮੁਰਸ਼ਿਦ ਦਾ ਐਸਾ ਰੰਗ ਚੜ੍ਹਿਆ ਕਿ ਬੁੱਲ੍ਹਾ ਲੋਕਾਂ ਵਿੱਚ ਵੀ ਨੱਚਣ ਲੱਗ ਪਿਆ।